ਸੋ ਮਿੱਤਰੋ, ਜਿਵੇਂ ਤੁਸੀਂ ਜਾਣਦੇ ਆ ਕਿ ਬਾਈ ਅਮਰ ਸਿੰਘ ਚਮਕੀਲੇ ਦੇ ਸ਼ਾਗਿਰਦ ਹੋਏ ਆ ਚਮਕ ਚਮਕੀਲਾ Kikar Dalewal. ਸੋ ਇਸ ਫਿਲਮ ਦੇ ਅੰਦਰ ਤਿੰਨ ਕਰੈਕਟਰ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਕਰੈਕਟਰ Kikar Dalewal ਦਾ ਵੀ ਸੀਗਾ।
ਪਹਿਲਾਂ ਕੇਦਾਰਨਾਥ 'ਚ ਕੀਤਾ ਸੀਗਾ ਜੀ।
ਫਿਲਮ ਦਾ ਇਹ ਆ ਨਾ ਕਾਰਨ ਵੀ ਹਰ ਕੰਟਰੀ 'ਚ ਇਹਨਾਂ ਨੂੰ ਚਾਹੁਣ ਵਾਲੇ ਲੋਕ ਬੈਠੇ ਆ। ਬਿਲਕੁਲ। ਚਮਕੀਲਾ ਜੀ ਨੂੰ।
ਤੁਸੀਂ ਮਤਲਬ ਤੁਹਾਡੇ ਡਾਲੇ ਨਾਨਕੇ ਨੇ ਜਾਂ ਮਤਲਬ?
ਮੇਰੇ, ਹਾਂ, ਮੇਰੇ ਨਾਨਕੇ ਡਾਲੇ ਆ, ਮੈਂ ਉੱਥੇ ਪਲਿਆ।
ਲਓ ਵੀ ਮਿੱਤਰੋ, ਤੁਹਾਡੇ ਰੂਬਰੂ ਕਰਾ ਰਹੇ ਹਾਂ ਰੋਬੀ ਜੌਹਲ, ਜਿਨ੍ਹਾਂ ਨੇ Kikar Dalewal ਦਾ ਰੋਲ ਅਦਾ ਕੀਤਾ ਬਾਈ ਅਮਰ ਸਿੰਘ ਚਮਕੀਲਾ ਦੀ ਫਿਲਮ ਦੇ ਵਿੱਚ। ਇਸ ਸਾਡੀ ਵੀਡੀਓ ਦੇ ਵਿੱਚ ਜਿਹੜੇ ਦੋ ਕਰੈਕਟਰ ਤੁਸੀਂ ਦੇਖ ਰਹੇ ਆ, ਜਿਨ੍ਹਾਂ ਨੇ ਸਿਰ ਦੇ ਉੱਤੇ ਟੋਪੀ ਲਈ ਆ, ਇਹ Kikar Dalewal ਆ ਤੇ ਜਿਹੜਾ ਨੌਜਵਾਨ ਨਾਲ ਖੜਾ ਆ ਰੋਬੀ ਜੌਹਲ, ਇਹਨਾਂ ਨੇ ਬਾਈ ਅਮਰ ਸਿੰਘ ਚਮਕੀਲਾ ਦੀ ਇਸ ਫਿਲਮ ਦੇ ਵਿੱਚ Kikar Dalewal ਦਾ ਰੋਲ ਪਲੇ ਕੀਤਾ। ਬਹੁਤ ਹੀ ਬਾਖੂਬੀ ਰੋਲ ਨਿਭਾਇਆ ਇਸ ਬਾਈ ਨੇ ਫਿਲਮ ਦੇ ਅੰਦਰ। ਸੋ ਮਿੱਤਰੋ, ਜਿਵੇਂ ਤੁਸੀਂ ਜਾਣਦੇ ਆ ਕਿ ਬਾਈ ਅਮਰ ਸਿੰਘ ਚਮਕੀਲੇ ਦੇ ਸ਼ਾਗਿਰਦ ਹੋਏ ਆ ਚਮਕ ਚਮਕੀਲਾ Kikar Dalewal. ਸੋ ਇਸ ਫਿਲਮ ਦੇ ਅੰਦਰ ਤਿੰਨ ਕਰੈਕਟਰ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਕਰੈਕਟਰ Kikar Dalewal ਦਾ ਵੀ ਸੀਗਾ, ਜਿਨ੍ਹਾਂ ਨੂੰ ਤੁਸੀਂ ਬਾਰ-ਬਾਰ ਪੁਲਿਸ ਨੂੰ ਜਿਹੜੀ ਇਨਫੋਰਮੇਸ਼ਨ ਦੇ ਰਹੇ ਆ ਕਿ ਕਿਵੇਂ ਕਿਵੇਂ ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਲਾਈਫ ਦੀ ਜਰਨੀ ਸ਼ੁਰੂ ਹੁੰਦੀ ਆ ਤੇ ਕਿਵੇਂ ਕਿਵੇਂ ਉਹ ਮੁਸ਼ਕਲਾਂ ਨੂੰ ਫੇਸ ਕਰਕੇ ਬੁਲੰਦੀਆਂ ਨੂੰ, ਸ਼ੋਹਰਤ ਨੂੰ ਹਾਸਲ ਕਰਦੇ ਆ, ਉਹ ਜਿਹੜੀ ਪੁਲਿਸ ਨੂੰ ਸਟੋਰੀ ਸੁਣਾ ਰਹੇ ਆ। ਰੋਬੀ ਜੌਹਲ ਜਿਹੜੇ ਆ ਬਾਈ Kikar Dalewal ਦੀ ਭੂਮਿਕਾ ਨਿਭਾ ਰਹੇ ਆ। ਤੇ ਤੁਸੀਂ ਵੀਡੀਓ ਦੇ ਵਿੱਚ Kikar Dalewal ਤੇ ਰੋਬੀ ਜੌਹਲ, ਜਿਨ੍ਹਾਂ ਨੇ Kikar Dalewal ਦਾ ਕਰੈਕਟਰ ਅਦਾ ਕੀਤਾ ਆ, ਉਹ ਦੋਨੇ ਡਿਸਕਸ ਕਰ ਰਹੇ ਆ ਫਿਲਮ ਦੇ ਸੰਬੰਧ ਦੇ ਵਿੱਚ। ਜਿਵੇਂ ਤੁਸੀਂ ਜਾਣਦੇ ਆ ਮਿੱਤਰੋ ਕਿ ਨੈਟਫਲਿਕਸ ਦੇ ਉੱਤੇ ਫਿਲਮ ਨੇ ਖੂਬ ਧਮਾਲ ਮਚਾ ਰੱਖੀ ਆ, ਦੇਸ਼ ਦੁਨੀਆ ਦੇ ਅੰਦਰ ਵੱਡਾ ਬਿਜ਼ਨਸ ਕਰ ਰਹੀ ਆ ਫਿਲਮ। ਇਮਤਿਆਜ਼ ਅਲੀ, ਬਾਈ ਦਿਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਸਮੇਤ ਜਿੰਨੇ ਵੀ ਫਿਲਮ ਦੇ ਕਰੈਕਟਰ ਆ, ਉਹਨਾਂ ਦੀਆਂ ਖੂਬ ਤਾਰੀਫਾਂ ਹੋ ਰਹੀਆਂ, ਲਗਾਤਾਰ ਅਲੱਗ-ਅਲੱਗ ਇੰਟਰਵਿਊਆਂ ਹੋ ਰਹੀਆਂ ਉਹਨਾਂ ਦੀਆਂ, ਸੋਸ਼ਲ ਮੀਡੀਆ ਤੇ ਸਾਂਝ ਪਾਈ ਜਾ ਰਹੀ ਆ ਬਾਈ ਅਮਰ ਸਿੰਘ ਚਮਕੀਲੇ ਦੀ ਮੂਵੀ ਨੂੰ ਲੈ ਕੇ। ਸੋ Kikar Dalewal ਬਾਈ ਤੇ ਨਾਲ ਉਹਨਾਂ ਦੇ ਰੋਬੀ ਜੌਹਲ, ਜਿਨ੍ਹਾਂ ਨੇ ਕਰੈਕਟਰ ਨਿਭਾਇਆ ਆ, ਉਹਨਾਂ ਨੂੰ ਵੀ ਤੁਹਾਡੇ ਰੂਬਰੂ ਕਰਾ ਰਹੇ ਹਾਂ। ਤੇ ਚਮਕ ਚਮਕੀਲਾ, ਸਾਡੇ ਇਸ ਵੀਡੀਓ ਦੇ ਵਿੱਚ ਤੁਸੀਂ ਚਮਕ ਚਮਕੀਲਾ ਜੀ ਨੂੰ ਵੀ ਦੇਖ ਰਹੇ ਆ। ਇਹ ਬਾਈ ਅਮਰ ਸਿੰਘ ਚਮਕੀਲਾ ਦੇ ਲਾਡਲੇ ਸ਼ਾਗਿਰਦ ਹੋਏ ਆ। ਸੋ ਮਿੱਤਰੋ, ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।